अच्छा, मम्मी प्रेस कर रही है। क्या चीज़? पर्दे। पर्दे प्रेस करने से क्या होता है?
शाइनिंग।
वो कर दिया?
ਨਹੀਂ, ਹਾਲੇ ਤਾਂ ਪੈਣਾ ਹੀ ਹੈ।
टाइम नहीं लाया करते, जल्दी जल्दी कर दो। मम्मी करती चाहे हर चीज लेट है, पर करती साफ सुथरी है, है ना मम्मी? अब मम्मी पर्दे डाल रही है।
ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਚਲੋ, ਮੈਂ ਬਣਾਉਣ ਲੱਗੀ ਹਾਂ ਜੀ ਆਲੂ ਪਕੌੜਿਆਂ ਦੀ ਸਬਜ਼ੀ। ਤਿੰਨ ਪਾਉਂਗੀ ਟਮਾਟਰ। ਦੇਖੀ, ਅੱਜ ਕੱਲ੍ਹ ਤਾਂ ਨਾ ਸਬਜ਼ੀਆਂ ਦਾ ਹੀ ਨਹੀਂ ਪਤਾ ਚੱਲਦਾ ਹੈਗਾ, ਇੰਨੇ ਮਹਿੰਗੇ ਦੇਣਗੇ ਉੱਪਰ ਤੇ। ਨਾ, ਆਹ ਤਾਂ ਮੈਂ ਜਮੇ ਨਹੀਂ ਪਾਉਂਦੀ ਪਿੱਛੇ ਦੀ। ਸਬਜ਼ੀ ਲੈਣ ਮੰਡੀ, ਬਸ ਥੋੜ੍ਹਾ ਜਿਹਾ ਬਾਹਰੋਂ ਬਾਹਰ ਹੀ ਆ ਗਏ ਆਪਾਂ, ਥੋੜ੍ਹਾ ਜਿਹਾ ਜਿਹੜਾ ਹੈਗਾ ਸੀ ਕੰਮ ਕਾਰ ਕਰਕੇ, ਫਿਰ ਮੈਂ ਕਿਹਾ ਚੱਲ ਹੁਣ ਕਿਆ ਜਾਵਾਂ। ਦਹੀਂ। ਅੱਜ ਆਪਾਂ ਤੁਹਾਨੂੰ ਦੱਸਦੇ ਆ ਆਲੂ ਪਕੌੜਿਆਂ ਦੀ ਸਬਜ਼ੀ ਮੈਂ ਬਣਾਉਣ ਲੱਗੀ ਆ, ਉਹਦੀ recipe ਕਿਸ ਤਰ੍ਹਾਂ। ਮੈਂਨੇ ਇਹਦੇ 'ਚ ਹੁਣ ਜੀ ਅਦਰਕ ਪਾ ਲਿਆ, ਹਰੀ ਮਿਰਚਾਂ ਪਾ ਲਈਆਂ, ਚਾਰ ਹਰੀ ਮਿਰਚਾਂ ਪਾਈਆਂ, ਥੋੜ੍ਹਾ ਜਿਹਾ ਅਦਰਕ ਪਾਇਆ, ਦੋ ਲਾਲ ਟਮਾਟਰ ਪਾ ਰਹੀ ਹਾਂ ਕਟਿੰਗ ਕਰਕੇ। ਤੇ
मम्मी, तरी वाले बनाओगे या सिंपल?
ਤਰੀ ਵਾਲੇ।
अच्छा, फिर ठीक है।
ਨੇ ਪਾਣੀ 'ਚ ਨਾ ਭੇ ਹੋ ਜਾਣਗੇ। ਆ ਦੇਖੋ, ਔਰ ਆਲੂ ਨਾ, ਆਲੂ ਵੀ ਦੋ ਹੀ ਹੈ ਜੀ, ਕਿਉਂਕਿ ਤਰੀ ਵਾਲੀ ਸਬਜ਼ੀ ਹੈ। ਮੈਂ ਕਿਹਾ ਦੋ ਆਲੂ ਬਹੁਤ ਹੈ, ਕਿਉਂਕਿ ਥੋੜ੍ਹੀ ਗਾੜ੍ਹੀ ਜਿਹੀ ਬਣਾ ਲੂੰਗੀ। ਔਰ ਮੇਰਾ ਹੈਗਾ ਅੱਜ ਵਰਤ ਸੋਮਵਾਰ ਦਾ। ਫਿਰ ਬੱਚਿਆਂ ਨੇ ਵੀ ਕਿੰਨੀ ਕੁ ਖਾਣੀ ਹੈ।
आज लास्ट सोमवार है।
ਹਾਂ, ਅੱਜ ਸਾਵਣ ਦਾ ਲਾਸਟ।
बारिश इतनी, इतनी।
ਹਾਂਜੀ, ਅੱਜ ਨਾ ਬਣਾਉਣਾ ਸੀ ਵਲੌਗ। ਅੱਜ ਤਾਂ ਘੱਟੋ ਘੱਟ ਕਿੰਨੀਆਂ ਝੱਟਾਂ ਲੈ ਕੇ ਆਇਆ, ਪੰਜ ਸੱਤ ਵਾਰ ਝੱਟਾਂ ਲੈ ਲੈ ਕੇ ਆਇਆ ਮੀਂਹ। ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ, ਓ ਹੋ ਹੋ, ਤੋਬਾ ਕਰਾਤੀ। ਸਾਡੇ ਬਾਹਰ ਤਾਂ ਬਿਲਕੁਲ ਨਾ ਸਮੁੰਦਰ ਬਣਿਆ ਪਿਆ।
बहुत ज़्यादा। अगर ये प्लाट ना होता, हमारी गली भरी होती।
ਨਹੀਂ ਬੇਟੇ, ਫਿਰ ਸੀਵਰੇਜ ਰਾਹੀਂ ਨਿਕਲ ਜਾਣਾ ਸੀ।
जब मैं स्कूल में बैठी, मतलब इतना अच्छा वेदर हो रहा है ना।
ਹਾਂ, ਕਾਲੀ ਘਟਾ, ਦਿਨ ਤੋਂ ਹੀ ਰਾਤ ਬਣਾਤੀ ਪ੍ਰਮਾਤਮਾ ਨੇ ਸਵੇਰੇ ਤਾਂ। ਮੈਂ ਕਿਹਾ ਦੱਸ, ਪਰ ਮੈਂ ਨਾ ਨਹੀਂ ਲਾਈਟ ਬੰਦ ਕਰ ਦਿੰਦੀ ਹੁੰਦੀ ਆ ਭਾਂਡੇ ਮਾਂਜਦੀ ਮਾਂਜਦੀ ਕਿਚਨ ਦੀ, ਵੀ ਚੱਲ ਇੰਨਾ ਚਾਨਣਾ ਜਾਂ ਟਾਕੀ ਬਹੁਤ ਬੜੀ ਆ ਆਪਣੀ ਖਿੜਕੀ। ਪਰ ਉਹ ਮੈਂ ਕਿਹਾ ਹਾਏ ਹਨੇਰਾ ਇੰਨਾ ਹੋ ਗਿਆ, ਮੈंने ਜਦੀ ਭਾਂਡੇ ਸਾਫ਼ ਕਰਦੀ ਕਰਦੀ ਨੇ ਲਾਈਟ ਲਗਾਈ ਫਿਰ ਸਵੇਰੇ। ਮੈਨੂੰ ਅਕਸ਼ੇ ਨੂੰ ਕਿਹਾ, ਮੈਂ ਕਿਹਾ ਥੋੜਾ ਜਿਹਾ ਬਲੌਗ ਸ਼ੂਟ ਕਰ ਲੈ ਚੱਲ, ਕਹਿੰਦਾ ਨਾ। ਦੇਖਿਆ ਗਰੀਸ ਜੀ ਆ ਜਾਂਦੀ ਹੈ ਇਹਦੇ ਤੇ, ਕਹਿੰਦਾ ਨਾ ਮੈਂ ਨਹੀਂ ਕਰਦਾ। ਲਓ ਜੀ, ਹੁਣ ਮੈਂ ਇਹਨੂੰ ਕਰੂੰਗੀ ਚੋਪ ਮਸਾਲੇ ਨੂੰ। ਲੋ ਜੀ, ਆਪਾਂ ਨੇ ਅੱਧੀ ਕੁ ਕੜਛੀ, ਅੱਧੀ ਤੇ ਤਾਂ ਸੱਚ ਘੱਟ ਤੇਲ ਦੀ ਪਾ ਲਈ, ਸਰੋਂ ਦੇ ਨਹੀਂ ਤੇਲ ਦੀ। ਮੈਂ ਸਰੋਂ ਦੇ ਤੇਲ ਦਾ ਹੀ ਲਾਉਂਦੀ ਹੁੰਦੀ ਹਾਂ ਤੜਕਾ। ਕੜਛੀ ਧੋਤੀ ਨਾ, ਚਿੜ ਚਿੜ ਜੀ ਕਰਨ ਲੱਗ ਗਿਆ। ਲੋ ਜੀ, ਹੁਣ ਪਾਉਂਗੀ ਮੈਂ ਇਹਦੇ 'ਚ ਅੱਧਾ ਚਮਚਾ ਜੀਰੇ ਦਾ। ਤੇ ਜਿਹੜਾ ਮਸਾਲਾ ਚੋਪ ਕਰਿਆ, ਉਹ ਮਸਾਲਾ ਪਾ ਦਿੰਦੇ ਆਪਾਂ। ਕੌਣ ਹੈ ਅਕਸ਼ੇ? ਤੇ ਹੁਣ ਦੇਖੋ, ਜਿਹੜੀ ਆ ਹੈ ਨਾ ਜੀ, ਆਹ ਮੇਰੀ ਚੋਪਰ, ਇਹਦੇ ਚ ਆਂਦੇ ਜੀ 1.5 ਗਲਾਸ ਪਾਣੀ ਦਾ। ਹੁਣ ਮੈਂ ਇਹੀ ਮਸਾਲੇ ਦੇ ਵਿੱਚ 1.5 ਗਲਾਸ ਪਾਣੀ ਤੇ ਫਿਰ ਪਾਉਂਗੀ ਮੈਂ ਜੀ ਨਮਕ ਮਿਰਚ।
ਅੱਧਾ ਚਮਚਾ ਪਾਉਂਗੀ ਨਮਕ ਦਾ, ਅੱਧਾ ਚਮਚਾ ਪਾਉਂਗੀ ਹਲਦੀ ਦਾ, ਅੱਧੇ ਤੇ ਵੀ ਘੱਟ ਚਮਚਾ, ਅੱਧੇ ਤੇ ਥੋੜ੍ਹਾ ਜਿਹਾ ਘੱਟ ਹੈ, ਖਿੰਡ ਗਿਆ ਵੈਸੇ, ਉਹ ਪਾਉਂਗੀ ਗਰਮ ਮਸਾਲੇ ਦਾ। ਹਰੀਆਂ ਮਿਰਚਾਂ ਮੈਂ ਚਾਰ ਪਾਤੀਆਂ, ਲਾਲ ਮਿਰਚਾਂ ਮੈਂ ਪਾਉਂਗੀ ਨਹੀਂ ਜੀ। ਤੇ ਹੁਣ ਆਪਾਂ ਇਹਨੂੰ ਲਵਾਵਾਂਗੇ ਅੱਠ ਸੀਟੀਆਂ ਗਰਮ ਮਸਾਲੇ ਨੂੰ, ਕਿਉਂਕਿ ਇਹ ਸਬਜ਼ੀ ਬਣਾਉਣ ਦਾ ਤਰੀਕਾ ਨਾ ਮੈਂ ਆਪਣੇ ਪਾਪਾ ਜੀ ਤੋਂ ਸਿੱਖਿਆ ਸੀ। ਉਹਨਾਂ ਨੇ ਕਿਹਾ ਤਾ ਵੀ ਇੰਨੀਆਂ ਕੁ ਨਾ ਸੀਟੀਆਂ ਗਰਮ ਮਸਾਲੇ ਨੂੰ ਲਵਾ ਲਓ। ਪਤਾ ਕੀ ਹੈ ਜੀ, ਸੜਦਾ ਨਹੀਂ ਹੈਗਾ, ਕਿਉਂਕਿ ਆਪਾਂ ਨੇ ਇਹਦੇ ਵਿੱਚ 1.5 ਗਲਾਸ ਪਾਣੀ ਪਾਤਾ। ਤੇ ਅੱਜ ਬਣਾਏਂਗੇ ਆਲੂ। ਆ ਦੇਖੋ ਜੀ, ਮੇਰੇ ਦੋ ਹੀ ਆਲੂ ਹੈ। ਮੈਂਨੇ ਕਿਹਾ ਚੱਲ, ਕਿਉਂਕਿ ਤਿੰਨ ਬੰਦਿਆਂ ਨੇ ਖਾਣੀ ਹੈ ਤੇ ਹੋਏਗੀ ਵੀ ਤਰੀ ਵਾਲੀ, ਇਸ ਕਰਕੇ ਮੈਂਨੇ ਦੋ ਹੀ ਆਲੂ ਉਬਾਲ ਕਰੇ ਹੈ। ਮਤਲਬ ਕਿ ਕਰੇ ਤਾਂ ਹੋਰ ਵੀ ਤੇ, ਵਰਤ ਕਰਕੇ ਫਿਰ ਮੈਂਨੇ ਉਹ ਖਾ ਲਏ ਹੈ ਆਲੂ ਮੈਸ਼ ਕਰਕੇ ਚਾਹ ਨਾਲ, ਬਸ ਸੁੱਚਾ ਨਮਕ ਮਿਰਚ ਪਾ ਕੇ। ਤੇ ਦੋ ਮੈਂਨੇ ਸਬਜ਼ੀ ਵਾਸਤੇ ਰੱਖਤੇ ਸੀ। ਬਹੁਤ ਹੀ ਸਵਾਦਿਸ਼ਟ ਬਣੇਗੀ ਆਪਣੀ ਆਲੂ ਪਕੌੜਿਆਂ ਦੀ recipe ਦੀ ਸਬਜ਼ੀ। ਲਓ ਜੀ, ਉਹ ਸੰਜਨਾ ਚਲੀ ਗਈ ਆਪਣੇ ਪਾਪਾ ਦੇ ਨਾਲ ਬਾਹਰ ਪੈਨ ਪੁੰਨ ਲੈਣ, ਔਰ ਮਤਲਬ ਕਿ ਮੋਬਾਈਲ ਵੀ ਮੇਰੇ ਵਾਲਾ ਲੈ ਗਈ। ਮੈਂ ਵੀਡੀਓ ਬਣਾਉਣ ਤੋਂ ਬੈਠੀ ਸੀ, ਪਰ ਹੁਣ ਨਾ ਸਬਜ਼ੀ ਸਾਰੀ ਜੀ ਮੈਂ ਨਾ ਮਸਾਲੇ ਨੂੰ ਸੱਤ ਅੱਠ ਸੀਟੀਆਂ ਲਵਾਉਣੀ ਆ, ਤਾਂ ਕਿ ਮਸਾਲੇ ਦੇ ਵਿੱਚ ਕਚਾਸ ਦੀ ਬਿਲਕੁਲ ਵੀ ਨਾ ਸਮੈਲ ਜੀ ਨਾ ਆਵੇ, ਠੀਕ ਹੈ।
ये आप कुटिया से लेके आए थे?
ਹਾਂ, ਰੱਖ ਲਓ। ਤੇ ਹੁਣ ਫਿਰ ਮੈਂ ਆਲੂ ਤੇ ਪਕੌੜੇ ਵਿੱਚ ਪਾਤੇ ਤੇ ਤਰੀ ਪਾਤੀ ਤੀ ਥੋੜ੍ਹੀ ਜਿਹੀ, ਪਾਣੀ ਪਾਤਾ ਤਾਂ ਤਰੀ ਬਣ ਗਈ। ਤੇ ਹੁਣ ਮੈਂ ਸੀਟੀ ਕੱਢਣ ਲੱਗੀ ਹਾਂ, ਫਿਰ ਦਿਖਾਉਂਦੀ ਹਾਂ ਤੁਹਾਨੂੰ ਆਪਣੀ ਸਬਜ਼ੀ ਦੀ ਰੰਗਤ। ਤੇ ਸੰਜਨਾ ਖਾ ਕੇ ਦੱਸੇਗੀ ਫਿਰ ਮੈਨੂੰ ਸਬਜ਼ੀ ਬਣੀ ਕਿਹੋ ਜਿਹੀ ਹੈ। ਸੀਟੀ ਕੱਢ ਦਵਾਂ। ਠੀਕ ਹੈ, ਆਟਾ ਮੇਰਾ ਪਿਆ, ਆਟਾ ਅੱਜ ਦੁਪਹਿਰ ਦਾ ਹੀ ਪਿਆ, ਕਿਉਂਕਿ ਮੇਰਾ ਹੈਗਾ ਜੀ ਵਰਤ। ਦੇਖੋ ਕਿਹੋ ਜਿਹਾ ਹੋ ਜਾਂਦਾ ਆਟਾ ਅੱਜ ਕੱਲ੍ਹ, ਪਤਾ ਨਹੀਂ ਕਿਹੋ ਜਿਹੇ ਕਣਕ ਆ ਰਹੀ ਹੈ, ਕਿਹੋ ਜਿਹੀ ਨਾ। ਫਿਰ ਮੈਂ ਆਹੀ ਆਟਾ ਬਣਾਉਂਗੀ, ਠੀਕ ਹੈ। ਤੇ ਅੱਠ ਨੌ ਸਾਰੇ ਫੁਲਕੇ ਬਣਨੇ, ਤਿੰਨਾਂ ਦੀ ਉਹ ਬਣਾਉਣੀ ਹੈ। ਮੇਰਾ ਹੈਗਾ ਅੱਜ ਫਾਸਟ, ਸੋਮਵਾਰ ਦਾ ਲਾਸਟ ਸੋਮਵਾਰ ਹੈ ਸਾਵਣ ਮਹੀਨੇ ਦਾ। ਤੇ ਹੁਣ ਦੇਖਦੇ ਆਪਾਂ ਸਬਜ਼ੀ ਦੀ ਰੰਗਤ ਕਿਹੋ ਜਿਹੀ ਬਣਦੀ ਹੈ। ਟੇਸਟੀ ਬਣੇਗੀ, ਕਿਉਂਕਿ ਥੋੜ੍ਹਾ ਜਿਹਾ ਅੱਧੇ ਕੁ ਕੁੱਕਰ ਦੇ ਹਿਸਾਬ ਨਾਲ ਅੱਧਾ ਕੁੱਕਰ ਵੀ ਸਾਨੂੰ ਬਹੁਤ ਹੈ। ਚਲੋ ਫਿਰ ਅਸੀਂ ਦੂਜੇ ਦਿਨ ਨਾ ਬੱਚਿਆਂ ਨੂੰ ਵੀ ਸਵੇਰੇ ਟਿਫਨਾਂ 'ਚ ਆਹੀ ਪਾ ਦਿੰਦੀ ਹੁੰਦੀ ਹਾਂ ਮੈਂ, ਠੀਕ ਹੈ।
ਲੋ ਜੀ, ਇਹ ਮੇਰੀ ਸਬਜ਼ੀ ਬਣ ਕੇ ਹੋ ਗਈ ਤਿਆਰ ਬਿਲਕੁਲ। ਤਰੀ ਜ਼ਿਆਦਾ ਨਹੀਂ ਕਰੀ ਹੈਗੀ। ਆਲੂ ਨਾ ਅੱਜ ਉਬਾਲੇ, ਉਬਾਲ ਕੇ ਹੀ ਪਾਏ, ਅੱਗੇ ਕੱਟ ਕੇ ਪਾਨੀ ਹੁੰਨੀ ਆ। ਆਲੂ ਤਾਂ ਅੱਗੇ ਵੀ ਆਪਾਂ ਦੋ ਕੁ ਹੀ ਪਾਨੀ ਹੁੰਨੀ ਆ, ਵੀ ਚੱਲ ਐ ਨਾ ਆਲੂ ਪਕੌੜਿਆਂ ਦੀ ਸਬਜ਼ੀ ਸਵਾਦ ਬਣ ਜਾਂਦੀ ਆ। ਪਰ ਐਨ ਘੁਲ ਜੇ ਗਏ, ਚੱਲ ਐ ਘੁਲੇ ਘੁਲੇ ਜੇ ਟੇਸਟੀ ਲੱਗਦੇ ਆ। ਲੋ ਜੀ, ਇਹ ਜਿਹੜੀਆਂ ਮੈਂ ਹਮੇਸ਼ਾ ਕੋਈ ਵੀ ਤਰੀ ਵਾਲੀ ਸਬਜ਼ੀ ਆ, ਹਮੇਸ਼ਾ ਕੋਈ ਵੀ ਬਣਾਉਣੀ ਆ ਨਾ, ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਦੇਖਿਓ। ਪਾਣੀ ਥੋੜਾ ਜਿਹਾ ਜ਼ਿਆਦਾ ਪਾ ਦਿਓ ਜਦੋਂ ਆਪਾਂ ਮਸਾਲੇ ਨੂੰ 7, 8, 10 ਸੀਟੀਆਂ ਲਵਾਉਂਦੇ ਆ। ਤਾਂ ਪਲੀਜ਼ ਤੁਸੀਂ ਇੱਕ ਵਾਰੀ ਨਾ ਐਵੇਂ ਹੀ ਜਿਵੇਂ ਕਿ ਨਾ ਕਈ ਭੈਣਾਂ ਦੇਖੇ ਤੜਕਾ ਪਾਨੀ ਆ, ਉਹ ਏਦਾਂ ਏਦਾਂ, ਲੈ ਮੈਂ ਪਾ ਦਿੰਦੀ ਹਾਂ ਪੁੱਤ, ਲੈ ਮੈਂ ਪਾ ਦੇ। ਨਾ ਪਕੌੜੇ ਪਕੌੜੇ। ਉਸ ਰੋਟੀ ਖਾਏਂਗੀ ਨਾ, ਟਲ ਜਾਏਗੀ ਫਿਰ ਥੋੜੀ ਜਿਹੀ। ਹਾਂ ਪੁੱਤ, ਆ ਜਾਏਗੀ। ਲੈ ਖਾ ਕੇ ਦੇਖੋ। ਐਤਕੀ ਨਾ ਮੇਰੀ ਜਿਹੜੀ ਹਲਦੀ ਹੈ ਨਾ, ਉਹ ਥੋੜੀ ਜਿਹੀ ਨਾ ਪਤਾ ਨਹੀਂ ਕਿਹੋ ਜਿਹੀ ਆ ਗਈ ਹੈ। ਮੈਨੂੰ ਹਲਦੀ, ਮੈਂ ਕਿਹਾ ਚਲ ਹੁਣ ਰੱਬ ਰੱਬ ਕਰਕੇ ਨਾ ਮਸਾਂ ਹੀ ਹਾਲੇ ਤਾਂ 2-2.5 ਮਹੀਨੇ ਚੱਲ ਜਾਏਗੀ ਮੇਰੇ ਕੋਲ। ਫਿਰ ਦੇਖਦੀ ਹਾਂ ਵੀ ਮਤਲਬ ਵੀ ਜੇ ਅਗਲੀ ਵਾਰੀ ਹੋਈ ਨਾ, ਫਿਰ ਉਹ ਭਾਈ ਤੋਂ ਨਹੀਂ ਲੈ ਕੇ ਆਉਂਗੀ। ਕਦੇ ਨਹੀਂ ਮੈਂ ਉਸ ਭਾਈ ਦੀ ਦੁਕਾਨ 'ਚ ਗਈ, ਇਸ ਵਾਰ ਵੈਸੇ ਐਵੇਂ ਹੀ ਚਲੀ ਗਈ। ਤੇ ਪਰ ਉਹਦੀ ਨਾ ਤਾਂ ਮੇਰੇ ਜਿਹੜੇ ਆਹ ਛੋਲੇ ਆ ਸਬਜ਼ੀ ਬਣਾਉਣ ਵਾਲੇ, ਚਨੇ ਹੁੰਦੇ ਆ ਸਬਜ਼ੀ ਵਾਲੇ, ਨਾ ਤਾਂ ਮੇਰੇ ਉਹ ਵਧੀਆ ਆਏ ਉਸ ਦੁਕਾਨ 'ਚੋਂ ਤੇ ਨਾ ਹੀ ਮੇਰੀ ਹਲਦੀ ਵਧੀਆ ਆਈ ਹੈ। ਦੋਨੋਂ ਚੀਜ਼ਾਂ ਬੇਕਾਰ ਆਈਆਂ। ਮੈਂ ਹੁਣ ਉਹ ਦੁਕਾਨ 'ਚ ਕਦੇ ਨਹੀਂ ਜਾਊਂਗੀ। ਦੇਖੋ, ਆਪਾਂ ਉੱਥੇ ਹੀ ਜਾਵਾਂਗੇ ਨਾ ਜਿੱਥੇ ਫਰੈਸ਼ ਚੀਜ਼ ਮਿਲਦੀ ਹੈ। ਮਤਲਬ ਕਿ ਹਮੇਸ਼ਾ ਇੱਕੋ 'ਚ, ਮੈਂਨੇ ਤਿੰਨ ਦੁਕਾਨਾਂ ਲਾਈਆਂ ਹੋਈਆਂ ਰਾਸ਼ਨ ਦੀਆਂ। ਬਾਈ, ਹਾਂ, ਗਿਰ ਗਈ ਸਾਰੀ। ਪਾਗਲ ਕੀ ਮੈਂ ਖਾ ਰਹੀ ਥੀ। ਲੈ ਸਬਜ਼ੀ ਡੋਲ ਲਈ। ਚੱਲ ਕੋਈ ਨਾ, ਸ਼ੁਕਰ ਹੈ। ਉਹ ਹੈ, ਉੱਪਰ ਤਾਂ ਨਹੀਂ ਗਿਰੀ? ਥੋੜੀ ਜਿਹੀ ਗਿਰ ਗਈ, ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਪੋਚੇ ਨਾਲ ਸਾਫ਼ ਕਰ ਦੂੰਗੀ, ਰਹਿਣ ਦੇ, ਕੋਈ ਨਾ।
ਦਿਓ ਚੁੰਨੀ।
ਨਾ ਪੁੱਤ, ਚੁੰਨੀ ਦਾ ਰੰਗ ਲੱਗ ਜਾਏਗਾ, ਸਬਜ਼ੀ ਦਾ ਦਾਗ ਲੱਗ ਜਾਏਗਾ। ਪਈ ਰਹਿਣ ਦੇ, ਇੱਥੋਂ ਹੀ ਨਾ ਪਲੇਟ 'ਚ ਪਾ ਲੂੰਗੀ, ਕੋਈ ਨਾ, ਪਈ ਰਹਿਣ ਦੇ, ਪਲੇਟ ਲੈਣੀ ਆ। ਚਲੋ ਜੀ, ਵਲੌਗ the and ਮੈਂ ਇੱਥੇ ਹੀ ਕਰਦੀ ਹਾਂ। ਦੇਖੋ ਸਬਜ਼ੀ ਡੋਲ ਲਈ, ਖਾਂਦੇ ਹੋ, ਗਰਮ ਤੀ ਨਾ, ਦਿਖਾਨੀ ਆ ਤੁਹਾਨੂੰ। ਮੇਰੇ ਸਾਹਮਣੇ ਹੀ ਤਾਂ ਪਾ ਕੇ ਦਿੱਤੀ ਹੈ, ਦੇਖਿਓ ਕਿੰਨੀ ਸਬਜ਼ੀ ਡੋਲ ਲਈ। ਲੈ ਨਜ਼ਰ ਕਿਹਦੀ ਲੱਗਣੀ ਹੈ ਪੁੱਤ, ਕਿਸੇ ਦੀ ਨਹੀਂ ਲੱਗੀ, ਵੈਸੇ ਹੀ ਗਰਮ ਤੀ ਨਾ ਜ਼ਿਆਦਾ।
ਮੰਮੀ, आपकी लगी है।
ਹਾਂ, ਚੱਲ ਕੋਈ। ਕਹਿੰਦੀ ਮੰਮੀ ਆਪਕੀ ਨਜ਼ਰ ਲੱਗੀ। ਅੱਛਾ, ਮੈਂ ਹੀ, ਹਾਂ, ਪਰ ਮਾਂ ਦੀ ਨਜ਼ਰ ਬਹੁਤ ਜਲਦੀ ਲੱਗ ਜਾਂਦੀ ਹੁੰਦੀ ਹੈ। ਇਹ ਤਾਂ ਹੈ ਸੱਚ ਗੱਲ ਸੰਜਨਾ ਦੀ, ਬਹੁਤ ਜ਼ਿਆਦਾ ਮੇਰੀ ਨਜ਼ਰ ਸੰਜਨਾ ਨੂੰ ਬਹੁਤ ਲੱਗਦੀ ਹੈ। ਓਏ ਚੱਪਲ ਫੇਰ ਅੰਦਰ ਲੈ ਆਏ ਤੁਸੀਂ ਮਿੱਟੀ ਵਾਲੀ, ਬਾਹਰ ਨਹੀਂ ਕੱਢ ਕੇ ਆਏ ਹੈਗੇ। ਹਾਏ, ਹੁਣ ਇਹ ਖਾਏਂਗੀ? ਇਹ ਤਾਂ, ਆਏ ਹਾਏ, ਆ ਤਾਂ ਖਾ ਲੈ, ਜਿਹੜੀ ਹੱਥ 'ਚ ਹੈ ਤਾਂ ਖਾ ਲੈ। ਆ ਉਹਦੇ 'ਚ ਪਾ ਦੇ। ਹਾਂ, ਚੱਲ ਖਾ ਲੈ। ਆ ਹਾਂ, ਇਹ 'ਚ ਪਾ ਲੈ ਸਾਰੇ ਡੋਂਗੇ 'ਚ, ਮੈਂ ਉਹਨਾਂ ਨੂੰ ਬਾਹਰ ਸਵੇਰੇ ਆਏਗਾ ਨਾ ਕੂੜੇ ਵਾਲਾ, ਨੂੰ ਪਾ ਦੂੰਗੀ। ਚੱਲ।
कल कैसे आएगा?
ਆ ਇੰਨੀ ਕੁ ਫੜ ਕੇ ਸਵੇਰੇ ਅੱਧਾ ਕੁ ਡੱਬੇ ਨਾਲ ਮੈਂ ਮੰਜਾ ਧੋ ਦੂੰਗੀ, ਕੋਈ ਨਹੀਂ।
पूरे शहर में पानी भरा है।
ਹਾਂ, ਅੱਜ ਤਾਂ ਜੀ, ਓ ਹੋ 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 ਹੋ, ਅੱਜ ਤਾਂ ਮੀਂਹ ਪਿਆ, ਤੋਬਾ ਕਰਾਤੀ ਜੀ ਭਗਵਾਨ ਨੇ ਮੀਂਹ ਦੀ, ਬਹੁਤ ਮੀਂਹ ਪਿਆ ਅੱਜ ਤਾਂ, ਬਹੁਤ ਜ਼ਿਆਦੇ। ਚਲੋ ਜੀ, ਪਰਮਾਤਮਾ ਦੇ ਰੰਗ ਨਿਰਾਲੇ ਆ, ਕਦੇ ਕਿਸ ਤਰ੍ਹਾਂ, ਕਦੇ ਕਿਸ ਤਰ੍ਹਾਂ।
ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਪਲੀਜ਼ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ, ਤਿੰਨੋਂ ਚੀਜ਼ਾਂ ਕਰਨੀਆਂ ਨਾ ਭੁੱਲਿਆ ਕਰੋ ਪਲੀਜ਼, ਹੱਥ ਬੰਨ੍ਹ ਕੇ ਰਿਕੁਐਸਟ ਹੈ ਤੁਹਾਡੇ ਅੱਗੇ। ਤੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਮੈਨੂੰ ਜ਼ਰੂਰ ਦੱਸਿਓ, ਐਂਡ ਕਰਨ ਤੋਂ ਪਹਿਲਾਂ ਮੈਨੂੰ ਜ਼ਰੂਰ ਦੱਸਿਓ ਬਲੌਗ ਅੱਜ ਦਾ ਕਿਵੇਂ ਬਣਿਆ, ਕਮੈਂਟ ਜ਼ਰੂਰ ਕਰ ਦਿਓ। ਤੇ ਬਲੌਗ the and ਕਰਨ ਲੱਗੀ ਹਾਂ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।